ਦੋਸਤੋ, ਪੰਜਾਬ 'ਚ ਸਭ ਤੋਂ ਸੋਹਣਾ Bhangra ਕੌਣ ਪਾਉਂਦਾ ਹੈ? ਕਰੋ ਕਰੋ, ਗੈਸ ਕਰੋ।
ਤੂਤਕ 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 ਤੂਤੀਆਂ, ਹੋ ਤੂਤਕ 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 ਤੂਤੀਆਂ, ਨੀ ਆ ਜਾ ਤੂਤਾਂ ਵਾਲੇ ਖੂਹ ਤੇ, ਉੱਥੇ ਗੱਲਾਂ ਕਰੀਏ ਮੂੰਹ ਤੇ, ਤੂਤਕ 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 ਤੂਤੀਆਂ।
ਬਿਲਕੁਲ, ਅੱਜ ਅਸੀਂ ਤੁਹਾਨੂੰ ਵਿਖਾਣ ਆਏ ਹਨ Malkit Singh ਦਾ Bhangra, ਜਿਹੜੇ ਚੋਖੀ ਢਾਣੀ ਵਿੱਚ ਆਪਣੇ ਨਵੇਂ ਗਾਣੇ ਲਈ ਸ਼ੂਟ ਕਰ ਰਹੇ ਹਨ। ਸੋ ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਘੁੰਮਣ ਵਿੱਚ, ਤੁਸੀਂ ਵੇਖੋ ਉਹਨਾਂ ਨੂੰ ਝੂਮਦੇ ਹੋਏ। ਹਾਂਜੀ, ਸੋ ਜਦ ਆਪਾਂ Malkit Singh ਜੀ ਦਾ ਨਾਂ ਲੈ ਹੀ ਲਿਆ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ ਕਿ Bhangra ਨਾ ਪਵੇ, ਕਲਰ ਨਾ ਹੋਵੇ, ਪੰਜਾਬੀਅਤ ਨਾ ਹੋਵੇ। ਸੋ ਇਹਨਾਂ ਤੋਂ ਪੁੱਛਦੇ ਹਾਂ ਅੱਜ ਕਿ ਹੁਣ ਨੈਕਸਟ ਟਰੈਕ 'ਚ ਕਿੰਨੀ ਪੰਜਾਬੀਅਤ ਵੇਖਣ ਨੂੰ ਮਿਲੇਗੀ। ਬਹੁਤ ਕਲਰਫੁਲ ਮਾਹੌਲ ਹੈ ਅਸੀਂ ਚੋਖੀ ਢਾਣੀ ਦਾ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਔਰ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ thank you, ਤੁਸੀਂ ਟਾਈਮ ਕੱਢਿਆ ਔਰ ਇੱਥੇ ਪਹੁੰਚੇ ਹੋ।
Thank you for you ਕਿ ਸਾਨੂੰ ਇੰਨਾ ਸੋਹਣਾ Bhangra ਅਸੀਂ ਡਾਂਸ ਵੇਖਿਆ।
ਆਹਾ
ਸੋ ਕਿਸ ਤਰ੍ਹਾਂ ਦਾ ਟਰੈਕ ਹੈ ਤੇ ਕੀ ਵਿਊਅਰਸ ਨੂੰ ਮਿਲਣ ਵਾਲਾ?
ਹਾ, ਬਹੁਤ ਹੀ ਵਧੀਆ ਜੀ, ਕਿਉਂਕਿ ਮੈਂ ਐਲਬਮ ਦਿਵਾਲੀ ਤੋਂ ਪਹਿਲਾਂ, ਕਹਿੰਦੇ ਹੁੰਦੇ ਦਿਵਾਲੀ ਧਮਾਕਾ ਕਹਿ ਸਕਦੇ ਜਾਂ ਮੇਰੇ ਵੱਲੋਂ ਦਿਵਾਲੀ ਦਾ ਗਿਫਟ ਆ ਤੁਹਾਨੂੰ ਇਹ ਮਾਈਡਸ ਟੱਚ ਥ੍ਰੀ ਇਹਦਾ ਨਾਮ ਐਲਬਮ ਦਾ। ਤਾਂ India 'ਚ ਮਿਠਾਸ ਟੱਚ ਥ੍ਰੀ, ਮਿੱਠਾ ਟੱਚ ਹੈ ਜੀ। ਐਂਡ ਇਹਦੇ ਵਿੱਚ ਦਸ Song ਨੇ ਐਂਡ ਅਸੀਂ ਸਾਰੇ ਲੰਡਨ ਰਿਕਾਰਡ ਕੀਤੇ ਨੇ। ਤੇ ਬਾਕੀ ਜਿਹੜੀਆਂ ਉਹਦੀ ਹੁਣ ਪਹਿਲੀ ਵੀਡੀਓ ਸੀਗੀ ਉਹ ਗੋਡੇ ਗੋਡੇ ਚਾਅ, ਤੁਸੀਂ ਦੇਖਿਆ ਵੈਡਿੰਗ ਦਾ Song ਸੀਗਾ, ਹੁਣ ਵੈਡਿੰਗ ਸੀਜ਼ਨ ਹੈ, ਉਹ ਆਲਰੇਡੀ ਔਨ ਏਅਰ ਹੈ। ਹੁਣ ਸੈਕੰਡ ਵੀਡੀਓ ਅਸੀਂ ਜਿਹੜੀ ਆ ਇਹਦੀ ਇਹ ਬਣਾ ਰਹੇ ਹਾਂ ਅੱਜ, ਜਿਹਦਾ Song ਦਾ ਨਾਂ ਹੈ ਕਿ ਯਾਰੀ ਜੱਟਾਂ ਦੀ ਟੁੱਟਦੀ ਨਹੀਂ ਵਿਚਾਲੇ। ਹਾਂਜੀ, ਸੋ ਅੱਜ ਅਸੀਂ ਇਹਦੀ ਲੋਕੇਸ਼ਨ ਦੇ ਉੱਤੇ ਕਰ ਰਹੇ ਹਾਂ ਔਰ ਇਹਨੂੰ ਮਿਊਜ਼ਿਕ ਬਹੁਤ ਸੋਹਣਾ ਸਾਡੇ ਨਿੱਕ ਧੰਮੂ ਨੇ ਦਿੱਤਾ ਔਰ ਜੱਸੀ ਧਨੋਆ ਜੋ ਸਾਡੀਆਂ ਪਹਿਲੀਆਂ ਵੀ ਸਾਰੀਆਂ ਵੀਡੀਓ ਤਕਰੀਬਨ ਉਹਨਾਂ ਨੇ ਕੀਤੀਆਂ, ਸੋ ਉਹ ਬਹੁਤ ਹੀ ਵਧੀਆ ਢੰਗ ਦੇ ਨਾਲ ਅੱਜ ਦੇਖ ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਪੂਰਾ ਮੇਲਾ ਲੱਗਾ ਪਿਆ, ਪੂਰਾ ਇੱਥੇ ਪਿੰਡ ਕਿੱਦਾਂ ਮਾਹੌਲ ਬਣਾਇਆ। ਜਿੱਥੇ ਜਾਈਏ ਤੋੜ ਨਿਭਾਈਏ, ਜਿੱਥੇ ਜਾਈਏ ਤੋੜ ਨਿਭਾਈਏ, ਹੋ ਜਾਣਨ ਦੁਨੀਆ ਵਾਲੇ, ਜਿੱਥੇ ਜਾਈਏ ਤੋੜ ਨਿਭਾਈਏ, ਜਾਣਨ ਦੁਨੀਆ ਵਾਲੇ, ਯਾਰੀ ਜੱਟਾਂ ਦੀ ਟੁੱਟਦੀ ਨਹੀਂ ਵਿਚਾਲੇ, ਯਾਰੀ ਜੱਟਾਂ ਦੀ ਹੋ ਟੁੱਟਦੀ ਨਹੀਂ ਵਿਚਾਲੇ, ਯਾਰੀ ਜੱਟਾਂ ਦੀ। ਹਾਂਜੀ
ਬਿਲਕੁਲ, ਅਸੀਂ ਵੇਖ ਰਹੇ ਸੀ ਤੁਸੀਂ ਬੜੀ ਐਨਰਜੀ ਨਾਲ you know ਇੰਨੇ ਟੇਕਸ ਹੋ ਰਹੇ ਸੀ, ਫਿਰ ਵੀ you did not lose your patience, any energy ਹਜੇ ਵੀ ਉਹ ਐਕਸਾਈਟਮੈਂਟ ਕਿੱਥੋਂ?
ਹਾਂਜੀ, ਬਸ ਇਹ ਤੁਹਾਡਾ ਪਿਆਰ ਹੈ ਜੀ, ਇਹ ਤੁਹਾਡਾ ਸਤਿਕਾਰ ਹੈ ਕਿ ਤੁਸੀਂ ਜਿਹੜਾ ਕਹਿੰਦੇ ਹੁੰਦੇ ਆ ਕਿ ਗਾਣੇ ਦੀ ਡਿਮਾਂਡ ਹੀ ਇਹ ਹੈ, ਕਿਉਂਕਿ ਮੇਰੇ ਜਿੰਨੇ ਵੀ ਗੀਤ ਨੇ ਸਾਰੇ ਜੋਸ਼ ਵਾਲੇ ਨੇ, ਸਾਰੇ ਨੱਚਣ ਵਾਲੇ ਨੇ, ਸਾਰੇ ਜੋਸ਼ ਵਾਲੇ ਨੇ, ਪੂਰੀ ਐਨਰਜੀ ਚਾਹੀਦੀ ਹੈ।
ਤੇ ਉਹ ਕਹਿੰਦੇ ਨੇ Punjabi 'ਚ ਭੈਣ ਜੀ ਭੈਣ ਜੀ ਨਹੀਂ ਹੈ, ਮਤਲਬ ਜਿਹੜਾ ਵੀ ਗੀਤ ਉਹ ਚੱਕ ਲਓ ਚੱਕ ਲਓ, ਕਿਉਂਕਿ ਜਦੋਂ ਮੇਰਾ ਤੁਸੀਂ ਜਿਵੇਂ ਪਹਿਲਾਂ ਕਿਹਾ ਕਿ ਜਦੋਂ ਮੇਰਾ ਨਾਂ ਆਉਂਦਾ ਤੇ ਡਾਂਸ ਦੀ ਗੱਲ ਆਉਂਦੀ ਨਾਲ ਕਿ Bhangra ਹੋਣਾ ਚਾਹੀਦਾ, ਜੋਸ਼ ਵਾਲਾ ਹੋਣਾ ਚਾਹੀਦਾ। ਸੋ that's why ਉਹੀ ਸਾਨੂੰ ਫਿਰ ਜੋਸ਼ ਰੱਖਣਾ ਪੈਂਦਾ, ਤਾਂ ਹੀ ਲੋਕ ਵੀ ਨੱਚਣਗੇ ਨਾ।
ਬਿਲਕੁਲ, ਪਰ ਮਲਕੀਤ ਜੀ, ਇੰਨਾ ਟਾਈਮ ਤੁਸੀਂ ਕਿੱਥੇ ਗਾਇਬ ਰਹੇ? ਮਤਲਬ ਫੈਨਸ ਨੇ ਤੁਹਾਨੂੰ ਬਹੁਤ ਮਿਸ ਕੀਤਾ ਸੀ, ਜਾਣਨਾ ਚਾਹੁੰਦੇ ਹੋ ਵੇਅਰ ਵਰ you like?
ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਜਦੋਂ ਚੰਗੀ ਕੋਈ ਗਾਇਕੀ ਗਾਇਕੀ ਤੁਸੀਂ ਕਰਨੀ ਹੈ ਨਾ, ਜਾਂ ਜਦੋਂ ਚੰਗਾ ਕੋਈ ਐਲਬਮ ਕੱਢਣੀ ਹੈ, ਮੈਂ ਨਾ ਜਦੋਂ ਤੁਸੀਂ ਮਸ਼ਹੂਰ ਹੋ ਜਾਂਦੇ ਹੋ, ਤੁਹਾਡਾ ਆਪਣੇ ਆਪ ਨਾਲ ਕੰਪੀਟੀਸ਼ਨ ਸ਼ੁਰੂ ਹੋ ਜਾਂਦਾ, because ਤੁਸੀਂ ਉਹੀ ਸਬਜੈਕਟ ਦੁਬਾਰਾ ਨਹੀਂ ਰਿਪੀਟ ਕਰ ਸਕਦੇ, ਉਹੀ ਟਿਊਨਾਂ ਨਹੀਂ ਕਰ ਸਕਦੇ। ਸੋ ਉਹਦੇ ਕਰਕੇ ਤੁਹਾਨੂੰ ਬਿਲਕੁਲ ਨਵਾਂ ਮੈਟਰ ਚਾਹੀਦਾ ਹੁੰਦਾ ਔਰ ਨਵੇਂ ਮੈਟਰ ਲਈ ਬਹੁਤ ਟਾਈਮ ਚਾਹੀਦਾ। ਔਰ ਸਪੈਸ਼ਲੀ ਅੱਜ ਕੱਲ੍ਹ ਜਿਹੜੇ ਅੱਜ ਕੱਲ੍ਹ ਦੇ ਸਾਡੇ ਯੰਗਸਟਰ ਨੇ, ਉਹ ਤਾਂ ਇੱਕ ਗੀਤ ਕੱਢ ਦਿੰਦੇ ਨੇ, Desi ਜੀ ਸਿੰਗਲ ਆ ਗਈ, ਫਿਰ ਦੋ ਤਿੰਨ ਮਹੀਨਿਆਂ ਬਾਅਦ ਇੱਕ ਹੋਰ ਕੱਢ ਦਿੱਤੀ, ਉਹ ਬਣਾਉਣਾ ਸੌਖਾ। ਜਦੋਂ ਦਸ ਗੀਤ ਤੁਸੀਂ ਇਕੱਠੇ ਬਣਾਉਣੇ ਆ ਤਾਂ ਉਹਦੇ ਲਈ ਨੈਚੁਰਲੀ ਟਾਈਮ ਬਹੁਤ ਚਾਹੀਦਾ। ਐਂਡ ਪਹਿਲੋਂ ਲਿਖਣੇ ਗੀਤ, ਮੈਂ ਖੁਦ ਲਿਖਦਾ ਵੀ ਹਾਂ, ਬਾਕੀ ਰਾਈਟਰਾਂ ਤੋਂ ਵੀ ਲਏ ਨੇ, ਸੋ ਮੈਟਰ ਇਕੱਠਾ ਕਰਨਾ ਬਹੁਤ ਔਖਾ। ਸੋ ਉਹਦੇ ਕਰਕੇ ਅਸੀਂ ਇਹਨੂੰ ਬਹੁਤ ਹੀ ਕਹਿੰਦੇ ਹੁੰਦੇ ਆ ਵੀ ਮਿਹਨਤ ਦੇ ਨਾਲ ਇੱਕ ਫੁੱਲਾਂ ਦੇ ਗੁਲਦਸਤੇ ਵਾਂਗ ਡਿਫਰੈਂਟ ਡਿਫਰੈਂਟ ਫੁੱਲ ਮੋਤੀ ਪਰੋਏ ਨੇ ਇਸ ਐਲਬਮ ਦੇ ਵਿੱਚ, ਔਰ ਤੁਸੀਂ ਇੰਜੋਏ ਕਰੋਗੇ ਸਾਰੇ।
ਸੋ ਕਿਹੜੀ ਕਿਹੜੀ ਵੈਰਾਈਟੀ ਫੁੱਲਾਂ ਦੀ ਵੇਖਣ ਨੂੰ ਮਿਲੇਗੀ ਐਲਬਮ 'ਚ, ਕਿਸ ਕਿਸ ਤਰ੍ਹਾਂ ਦੇ ਜੌਨਰ ਦੇ ਗੀਤ ਹੋਣਗੇ?
ਮੈਂ ਆਲਵੇਜ਼ ਕਹਿੰਦਾ ਜਦੋਂ ਮੇਰੇ ਨਾਂ ਆਉਂਦਾ ਭੰਗੜੇ ਦੀ ਗੱਲ ਆਊਗੀ ਤੇ ਭੰਗੜੇ ਦੇ ਤਿੰਨ ਚਾਰ ਗੀਤ ਤਾਂ ਚਾਰ ਗੀਤ ਤਾਂ ਹੋਣੇ ਚਾਹੀਦੇ ਨਾ। ਐਂਡ ਫਿਰ ਇਹਦੇ ਵਿੱਚ ਕਿਉਂਕਿ ਮੇਰੇ ਜਿਹੜੇ ਫੈਨਸ ਨੇ ਉਹ ਬੱਚੇ ਵੀ ਨੇ ਐਂਡ ਯੰਗਸਟਰ ਨੇ ਵੀ ਔਰ ਥੋੜੇ ਓਲਡ ਵੀ, ਕਹਿੰਦੇ ਹੁੰਦੇ ਸਾਡੇ ਮਾਵਾਂ ਠੰਡੀਆਂ ਛਾਵਾਂ, ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ ਰਾਹਾਂ ਉਡੀਕਣ ਮਾਵਾਂ। ਸੋ ਇਦਾਂ ਦੇ ਵੀ ਗੀਤ ਨੇ। ਸੋ ਨੌ ਹੋਰ ਗੀਤ ਨੇ ਜਿਹੜੇ ਇੱਕ ਵਿਆਹ ਵਾਲਾ ਗੀਤ ਅਸੀਂ ਆਲਰੇਡੀ ਰਿਲੀਜ਼ ਕਰ ਦਿੱਤਾ। ਐਂਡ ਬਾਕੀ ਬਜ਼ੁਰਗਾਂ ਨੂੰ ਖੁਸ਼ ਕਰਨ ਲਈ ਵੀ ਬੜਾ ਜ਼ਰੂਰੀ ਹੈ ਜੀ। ਕਹਿੰਦਾ ਵੀ ਬਾਬੇ ਨੇ ਬਿਠਾ ਲਿਆ ਪੋਤਾ ਬਾਹੋਂ ਫੜ ਕੇ, ਬਾਬੇ ਨੇ ਬਿਠਾ ਲਿਆ ਪੋਤਾ ਬਾਹੋਂ ਫੜ ਕੇ, ਹੋ ਗੱਲ ਸੁਣ ਮੇਰੀ ਪੁੱਤ ਕੰਨ ਕਰਕੇ, ਖੋਲ ਕੇ ਸੁਣਾਵਾਂ ਜ਼ਿੰਦਗੀ ਦੇ ਵਰਕੇ, ਉਹ ਕਿਹੜੇ ਕਿਹੜੇ ਹੁੰਦੇ ਸੀਗੇ ਸਾਡੇ ਖਰਚੇ, ਦਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ, ਉਹ ਸਾਡੇ ਵਾਲਾ ਟਾਈਮ ਪੁੱਤ ਚੰਗਾ ਹੁੰਦਾ ਸੀ।
ਬਿਲਕੁਲ ਸਹੀ ਕਿਹਾ, ਮੈਨੂੰ ਵੀ ਇਹੀ ਲੱਗਦਾ ਉਹੀ ਟਾਈਮ ਚੰਗਾ ਸੀ। ਅੱਛਾ, ਜੇ ਟਾਈਮ ਦੀ ਗੱਲ ਹੋ ਰਹੀ ਹੈ ਤਾਂ Punjabi ਗਾਇਕੀ 'ਚ ਅੱਜਕੱਲ੍ਹ ਜੋ ਟਾਈਮ ਚੱਲ ਰਿਹਾ ਉਸ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਕੁਛ ਕਹਿਣਾ ਨਹੀਂ ਚਾਹੂੰਗਾ ਜੀ, ਕਿਉਂਕਿ ਚੰਗਾ ਹੀ ਚੱਲ ਰਿਹਾ ਜੀ। ਅੱਜ ਕੱਲ੍ਹ ਦੇ ਦਿਨ ਬਾਅਦ ਤੁਹਾਨੂੰ ਪਤਾ ਕਿ ਮਿਲੇਨੀਅਮ ਨਿਆਣੇ ਨੇ ਔਰ ਉਹ ਸਭ ਕੁਝ ਸਮਝਦੇ ਨੇ। ਬਹੁਤ ਮੁੰਡੇ ਚੰਗਾ ਵੀ ਕੰਮ ਕਰ ਰਹੇ ਨੇ, ਬਹੁਤ ਵਧੀਆ ਅੱਛੇ ਅੱਛੇ ਸਿੰਗਰ ਆ ਰਹੇ ਨੇ। ਔਰ ਮੈਂ ਤਾਂ ਹਮੇਸ਼ਾ ਉਹਨਾਂ ਨੂੰ ਇਹੀ ਗੱਲ ਕਰਦਾ ਕਹਿੰਦਾ ਹੁੰਦਾ ਕਿ Punjabi ਕਲਚਰ ਦੇ ਨਾਲ ਦੀਆਂ ਗੱਲਾਂ ਬਾਤਾਂ ਸੁਣਾਇਆ ਕਰੋ ਤਾਂ ਕਿ ਆਪਾਂ ਹੋਰ ਅੱਗੇ ਇਸ Punjabi ਨੂੰ ਲੈ ਕੇ ਜਾਈਏ, ਇਸ ਮਾਹੌਲ ਨੂੰ ਹੋਰ। ਕਹਿੰਦੇ ਹੁੰਦੇ ਆ ਕਿ ਜਿੱਥੋਂ ਤੱਕ ਅਸੀਂ ਲੈ ਕੇ ਗਏ ਹਾਂ, ਬਹੁਤ ਮਿਹਨਤ ਔਰ ਸਤਿਕਾਰ ਦੀ ਗਾਇਕੀ ਗਾਈ ਅੱਜ ਤੱਕ। ਸੋ ਇਸੇ ਤਰ੍ਹਾਂ ਦਾ ਹੀ ਹੋਰ ਗਾਓ ਤਾਂ ਕਿ, ਔਰ ਦੂਸਰਾ ਗੱਲ ਹੈ ਕਿ ਆਪਾਂ ਉਹ ਗੀਤ ਗਾਈਏ ਜਿਹੜੇ ਆਪਾਂ ਪਰਿਵਾਰ 'ਚ ਬੈਠ ਕੇ ਸਾਰੇ ਸੁਣ ਸਕੀਏ, ਤੇ ਉਹੋ ਜਿਹਾ ਗੀਤ ਗਾਓਗੇ ਤਾਂ ਲੋਕ ਤੁਹਾਨੂੰ ਜ਼ਰੂਰ ਐਪਰੀਸ਼ੀਏਟ ਕਰਨਗੇ। ਇੰਨੇ ਸਾਲਾਂ ਤੋਂ ਅਸੀਂ ਗਾਉਂਦੇ ਆ ਰਹੇ ਹਾਂ ਤੇ ਸਾਰਿਆਂ ਨੂੰ ਪਸੰਦ ਹੈ ਗੁੜ ਨਾਲ ਇਸ਼ਕ ਮਿੱਠਾ, ਤੂਤਕ ਤੂਤੀਆਂ। ਅੱਜ ਵੀ ਬੱਚੇ ਉਹ ਗਾਉਂਦੇ ਨੇ ਜਿਹੜੇ ਜਿਹੜੇ ਅਜੇ ਉਸ ਟਾਈਮ ਉਸ ਟਾਈਮ ਜੰਮੇ ਵੀ ਨਹੀਂ ਸੀ, ਉਹਨਾਂ ਨੂੰ ਵੀ ਪਸੰਦ ਹੈ। ਐਂਡ ਜਿਹੜੇ ਬੱਚਿਆਂ ਦੇ ਮੈਂ ਛੋਟ ਪਹਿਲੋਂ ਵਿਆਹ ਕੀਤੇ ਆ, ਉਹਨਾਂ ਜਿਹਨਾਂ ਦੇ ਮੰਮੀ ਡੈਡੀ ਦੇ ਵਿਆਹ ਕੀਤੇ, ਉਹਨਾਂ ਦੇ ਬੱਚਿਆਂ ਦੇ ਵੀ ਗਾਂਹ ਹੁਣ ਵਿਆਹ 'ਚ ਜਿੱਦਾਂ ਅਸੀਂ ਗਾਉਂਦੇ ਹਾਂ, ਉਹ ਵੀ ਸੱਦਦੇ ਨੇ ਆਪਣੇ ਮਾਂ ਪਿਓ ਨੂੰ ਜਿੱਦਾਂ ਸਰਪ੍ਰਾਈਜ਼ ਦੇਣ ਲਈ। ਸੋ ਮੈਂ ਕਹਿੰਦਾ ਹੁੰਦਾ ਕਿ ਇੰਨੇ ਸਮੇਂ ਤੋਂ ਕਰ ਰਹੇ ਆ, ਕਿਉਂਕਿ ਉਹ ਤਾਂ ਹੀ ਪਿਆਰ ਕਰਦੇ ਕਿਉਂਕਿ ਉਹਨਾਂ ਨੂੰ ਗੀਤ ਪਸੰਦ ਹੈ। ਤੁਸੀਂ ਗਾਉਂਦੇ ਆ, ਚੰਗੀ ਗੱਲ ਹੈ, ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਕਲਚਰ ਨਾਲ ਪਿਆਰ ਕਰੋ, ਤੁਹਾਨੂੰ ਸਾਰੇ ਐਪਰੀਸ਼ੀਏਟ ਕਰਨਗੇ।
ਪਰ ਕੀ ਵਜ੍ਹਾ ਹੈ ਮਲਕੀਤ ਜੀ, ਤੁਹਾਨੂੰ ਕਿਉਂ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨਵੇਂ ਸਿੰਗਰਸ ਨੇ ਇੱਦਾਂ ਦੇ, ਮਤਲਬ ਵਾਇਲੈਂਸ ਹੈ ਗੀਤਾਂ 'ਚ, ਵਲਗੈਰਿਟੀ ਹੈ ਗੀਤਾਂ 'ਚ, ਵੈਸਟਰਨ ਕਲਚਰ ਤੋਂ ਇਨਫਲੂਐਂਸ ਹੈ? Because ਤੁਸੀਂ ਵੀ ਤੁਸੀਂ ਆਪਣੇ ਕਲਚਰ ਨੂੰ ਉੱਥੇ ਜਾ ਕੇ ਪਪੂਲਰ ਕੀਤਾ।
ਮੈਂ ਹਮੇਸ਼ਾ ਗੱਲ ਕਰਦਾ, ਤੁਸੀਂ ਗਾਉਂਦੇ ਆ, ਚੰਗੀ ਗੱਲ ਹੈ, ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਕਲਚਰ ਨਾਲ ਪਿਆਰ ਕਰੋ, ਤੁਹਾਨੂੰ ਸਾਰੇ ਐਪਰੀਸ਼ੀਏਟ ਕਰਨਗੇ।
ਪਰ ਕੀ ਵਜ੍ਹਾ ਹੈ ਮਲਕੀਤ ਜੀ, ਤੁਹਾਨੂੰ ਕਿਉਂ ਲੱਗਦਾ ਕਿ ਅੱਜ ਕੱਲ੍ਹ ਦੇ ਜਿਹੜੇ ਨਵੇਂ ਸਿੰਗਰਸ ਨੇ ਇੱਦਾਂ ਦੇ, ਮਤਲਬ ਵਾਇਲੈਂਸ ਹੈ ਗੀਤਾਂ 'ਚ, ਵਲਗੈਰਿਟੀ ਹੈ ਗੀਤਾਂ 'ਚ, ਵੈਸਟਰਨ ਕਲਚਰ ਤੋਂ ਇਨਫਲੂਐਂਸ ਹੈ? Because ਤੁਸੀਂ ਵੀ ਤੁਸੀਂ ਆਪਣੇ ਕਲਚਰ ਨੂੰ ਉੱਥੇ ਜਾ ਕੇ ਪਪੂਲਰ ਕੀਤਾ, ਪਰ ਇੱਥੇ ਦੇ ਲੋਕ ਉੱਥੋਂ ਕਲਚਰ ਲੈ ਕੇ ਉਹਨੂੰ ਮਿਕਸ ਮੈਚ ਕਰ ਰਹੇ ਨੇ, ਪਤਾ ਨਹੀਂ ਕੀ ਕਰ ਰਹੇ ਨੇ।
ਹਾਂਜੀ, ਮੈਂ ਆਲਵੇਜ਼ ਕਹਿੰਦਾ ਹੁੰਦਾ ਜੀ ਕਿ ਗੋਰਿਆਂ ਦੀਆਂ ਅਸੀਂ ਸਾਡੇ ਤੇ ਤਾਂ ਕਹਿੰਦੇ ਹੁੰਦੇ ਪੱਥਰ ਬੂੰਦ ਪਿਆ, ਸਾਡੇ ਤੇ ਤਾਂ ਕੋਈ ਅਸਰ ਨਹੀਂ ਹੋਇਆ। ਸਾਨੂੰ ਇਕੱਤੀ ਸਾਲ ਮੈਨੂੰ ਇੰਗਲੈਂਡ 'ਚ ਰਹਿੰਦਿਆਂ ਹੋ ਗਿਆ। ਸੋ ਬਾਕੀ ਜਿਹੜੀਆਂ ਉਹਨਾਂ ਦੀਆਂ ਚੰਗੀਆਂ ਗੱਲਾਂ ਵੀ ਬਹੁਤ ਨੇ, ਤੇ ਉਹ ਚੰਗੀਆਂ ਗੱਲਾਂ ਅਸੀਂ ਗ੍ਰਹਿਣ ਕਰਨੀਆਂ। ਟਾਈਮ ਤੇ ਆਉਣਾ, ਟਾਈਮ ਤੇ ਜਾਣਾ, ਟਾਈਮ ਤੇ ਸੌਣਾ, ਟਾਈਮ ਤੇ ਨਹਾਉਣਾ, ਟਾਈਮ ਤੇ ਗਾਉਣਾ, ਹੈ ਨੀ, ਤੇ ਉਹ ਨਹੀਂ ਲੇਟ ਹੋਣਾ ਜਾਂ ਹੋਰ ਜਿਹੜੇ ਕਹਿੰਦੇ ਹੁੰਦੇ ਵੀ ਗਲਤ ਨਸ਼ੇ ਨਹੀਂ ਕਰਨੇ। ਅਸੀਂ ਉਹਨਾਂ ਦੀ ਜਾਂ ਗਾਇਕੀ ਨੂੰ ਵੀ ਅਸੀਂ ਆਪਣੇ Punjabi ਕਲਚਰ ਵਿੱਚ ਬੜਾ ਰਲੋਟ ਨਹੀਂ ਪੈਦਾ ਕਰਨੇ, ਕਿਉਂਕਿ ਅਸੀਂ ਆਪਣੇ ਪਿਓਰ Punjabi ਗੀਤ ਗਾਉਣੇ ਆ। ਮਾੜੀ ਮੋਟੀ ਅਸੀਂ ਜਦੋਂ ਸ਼ੁਰੂਆਤ ਕੀਤੀ ਸੀ, ਰੀਮਿਕਸ ਅਸੀਂ ਸ਼ੁਰੂ ਕੀਤਾ ਬੱਲੀ ਸੱਗੂ ਦੇ ਨਾਲ, ਜਦੋਂ ਗੁੜ ਨਾਲ ਇਸ਼ਕ ਮਿੱਠਾ ਆਇਆ, ਉਹ ਮੇਰਾ ਪਹਿਲੋਂ ਫੋਕ 'ਚ ਸੀਗਾ, ਉਸ ਤੋਂ ਬਾਅਦ ਰੀਮਿਕਸ ਆਇਆ। ਲੇਕਿਨ ਉਹ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਅਸੀਂ ਇੰਗਲਿਸ਼ ਦੇ ਵਿੱਚ ਲਫ਼ਜ਼ ਵਿੱਚ ਬੋਲਦੇ ਹੁੰਦੇ ਸੀ। ਉਹ ਤਾਂ ਬੋਲਦੇ ਹੁੰਦੇ ਸੀ ਕਿਉਂਕਿ ਜਿਹੜੇ ਉੱਥੋਂ ਦੇ ਬੱਚੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਕੇ ਪਤਾ ਲੱਗ ਜਾਏ। ਪਰ ਹੁਣ ਪੰਜਾਬ ਵਾਲਿਆਂ ਨੂੰ ਕੀ ਮਜਬੂਰੀ ਹੈ, ਇਹ ਮੈਨੂੰ ਨਹੀਂ ਸਮਝ ਲੱਗਦੀ ਕਿ ਮੈਂ ਮੈਂ ਜਦੋਂ ਵੀ ਇੰਟਰਵਿਊ ਕਰਦਾ ਕੋਈ ਜਾਂ ਜਦੋਂ ਕੋਈ ਗੱਲਬਾਤ ਵੀ ਆਪਾਂ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਸ਼ੁੱਧ Punjabi 'ਚ ਹੀ ਗੱਲ ਕੀਤੀ ਜਾਵੇ। ਮੈਂ ਕਦੇ ਇਹ ਨਹੀਂ ਪੜ੍ਹ ਮਹਿਸੂਸ ਕਰਾਉਣਾ ਚਾਹੁੰਦਾ ਕਿ ਮੈਂ ਉੱਥੋਂ ਮਤਲਬ ਇੰਗਲਿਸ਼ਤਾਨ ਤੋਂ ਆਇਆ। ਰੋਜ਼ ਹੀ ਗੋਰਿਆਂ ਨਾਲ ਇੰਗਲਿਸ਼ ਬੋਲ ਬੋਲ ਕੇ ਸਾਡੀ ਤਾਂ ਜ਼ਬਾਨ ਦੁਖਣ ਲੱਗ ਪੈਂਦੀ ਹੈ। ਅਸੀਂ Punjabi ਬੋਲਣ ਕਿ ਤੁਸੀਂ Punjabi ਬੋਲੋ, Punjabi ਆਪਣੇ ਬੱਚਿਆਂ ਨੂੰ ਵੀ ਸਿਖਾ ਲਓ ਔਰ Punjabi ਦੇ ਨਾਲ ਵੱਧ ਤੋਂ ਵੱਧ ਪਿਆਰ ਕਰੋ, ਚੰਗਾ ਲੱਗੂਗਾ। ਮੈਂ ਕਹਿੰਦਾ ਵੈਸੇ ਵੀ ਜਦੋਂ ਸਾਡੇ ਜਦੋਂ ਆਪਾਂ ਘਰ 'ਚ ਵੀ ਬੈਠੇ ਹਾਂ ਔਰ Punjabi ਬੋਲਦੇ ਹਾਂ, ਬਹੁਤ ਚੰਗਾ ਲੱਗਦਾ, ਬਹੁਤ ਹੀ ਵਧੀਆ ਲੱਗਦਾ। ਇੱਕ ਤਰ੍ਹਾਂ ਕਹਿੰਦੇ, ਮੈਂ ਤਾਂ ਹਮੇਸ਼ਾ ਗੱਲ ਕਰਦਾ, ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੀ ਨਾ ਭੁੱਲੀ ਆਪਣਾ ਦੇਸ, ਆਪਣੀ ਬੋਲੀ ਆਪਣਾ ਭੇਸ। ਜੋ ਆਪਣੀ ਬੋਲੀ ਤੇ ਆਪਣੇ ਪਹਿਰਾਵੇ ਵਿੱਚ ਸਵਾਦ ਆ ਸਕਦਾ, ਉਹਦੀ ਗੱਲ ਹੀ ਹੋਰ। ਹੁਣ ਮੈਂ ਪਾਟੀਆਂ ਜਿਹੀਆਂ ਜੀਨਾਂ ਪਾ ਕੇ ਇੱਥੇ ਗਾਉਣ ਡਿਆ ਹਾਂ ਜਾਂ ਅੱਖਾਂ ਤੇ ਐਨਕਾਂ ਰਾਤ ਨੂੰ ਵੀ ਲਾਈਆਂ ਹੋਣ, ਉਹ ਸਾਡਾ ਕਲਚਰ ਨਹੀਂ ਹੈ। ਔਰ ਜਿਹੜੀਆਂ ਐਨਕਾਂ ਉਹ ਸ਼ੇਡ ਹੁੰਦੀਆਂ, ਦੁਪਹਿਰ ਨੂੰ ਲਾਈ ਦੀਆਂ, ਰਾਤ ਨੂੰ ਨਹੀਂ। ਔਰ ਉਹ ਉਹ ਐਟੀਟਿਊਡ ਲੱਗਦਾ ਬੰਦੇ ਦਾ ਵੀ ਪਤਾ ਨਹੀਂ ਕੀ ਹੋ ਗਿਆ ਜਾਂ ਨਾ। ਸੋ ਉਹ ਇੱਦਾਂ ਦੀ ਕਰਕੇ ਇੱਦਾਂ ਦਾ ਕਹਿੰਦੇ ਹੁੰਦੇ ਆ ਵੀ ਇਮੇਜ ਨਾ ਸਾਡਾ ਸਿੰਗਰਾਂ ਦਾ ਛੱਡੋ ਕਿ ਲੋਕ ਕਹਿਣਗੇ ਯਾਰ ਪਤਾ ਨਹੀਂ ਮਤਲਬ ਇਹ ਬੜਾ ਪੁੱਠੇ ਜਿਹਾ ਕੱਪੜੇ ਪਾਏ ਆ, ਪੁੱਠੀਆਂ ਜਿਹਾ ਇਹਨਾਂ ਦਾ ਪਹਿਰਾਵਾ। ਵਧੀਆ ਪਹਿਰਾਵਾ ਪਾਓ। ਜਦੋਂ ਸਟੇਜ 'ਤੇ ਆ ਤੁਸੀਂ ਉਦੋਂ ਹੋ ਉਦੋਂ ਤੁਸੀਂ ਸਟਾਰ ਹੋ, ਜਦੋਂ ਨਾਰਮਲ ਲਾਈਫ 'ਚ ਆ ਉਦੋਂ ਤੁਸੀਂ ਬਹੁਤ ਸਿੰਪਲ ਰਹਿਣਾ ਚਾਹੀਦਾ ਹੈ। ਬਾਕੀ ਜਿੱਦਾਂ ਕਿਸੇ ਨੂੰ ਚੰਗਾ ਲੱਗਦਾ ਜੋ ਕਰੀ।
ਬਿਲਕੁਲ ਸਹੀ ਕਿਹਾ। ਸੋ ਪੰਜਾਬੀਅਤ 'ਚ ਮਸਤੀ ਪੂਰੀ ਹੈ, ਪਰ ਨਾਲ ਹੀ ਸਾਦਗੀ ਵੀ ਹੈ।
ਬਿਲਕੁਲ ਬਿਲਕੁਲ ਜੀ, ਸਾਦਗੀ ਤਾਂ ਬਹੁਤ ਜ਼ਰੂਰੀ ਚਾਹੀਦੀ ਹੈ ਕਿਉਂਕਿ ਅਸੀਂ Punjabi ਬਹੁਤ ਹੀ ਸ਼ੋਅ ਆਫ ਦੇ ਵਿੱਚ ਬਲੀਵ ਨਹੀਂ ਕਰਦੇ। ਅਸੀਂ ਹਾਂ ਕਹਿੰਦੇ ਨੇ ਜਾਨਾਂ ਦੀ ਪਰਵਾਹ ਨਹੀਂ ਕਰਦੇ, ਉੱਚੀਆਂ ਅਣਖਾਂ ਵਾਲੇ ਯਾਰੀ ਜੱਟਾਂ ਦੀ ਟੁੱਟਦੀ ਨਹੀਂ ਵਿਚਾਲੇ। ਅਸੀਂ ਸਾਡੇ ਵਿੱਚ ਬਹੁਤ ਅਣਖ ਆ, ਅਸੀਂ ਬਹੁਤ ਸਾਰਾ ਕੁਛ ਕਰਦੇ ਹਾਂ, ਲੇਕਿਨ ਅਸੀਂ ਦੂਸਰੇ ਨੂੰ ਕੋਈ ਡੀਗ੍ਰੇਡ ਨਹੀਂ ਕਰਦੇ। ਅਸੀਂ ਹਮੇਸ਼ਾ ਦੂਸਰੇ ਦੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਮੇਰਾ ਗੀਤ ਸੀਗਾ ਬੱਲੇ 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 ਹੋਏ ਪੰਜਾਬੀਓ, ਦੁਨੀਆ 'ਚ ਲੋਕੀ ਭਾਵੇਂ ਵਸਦੇ ਨੇ ਲੱਖਾਂ, ਪਰ ਲੱਖਾਂ 'ਚ ਪਛਾਣੇ ਜਾਵੋ ਕੱਲੇ ਹੋਏ Punjabi. ਅਸੀਂ ਦੂਜੇ ਨੂੰ ਵੀ ਨਹੀਂ ਮਾੜਾ ਨਹੀਂ ਕਿਹਾ, ਅਸੀਂ ਦੂਸਰੇ ਵੀ ਕੌਮਾਂ ਸਾਰੀਆਂ ਹੀ ਬਹੁਤ ਚੰਗੀਆਂ ਨੇ, ਕਿ ਸਾਡੀ ਇੱਕ ਵੱਖਰੀ ਪਹਿਚਾਣ ਹੈ, ਉਹ ਉਹੀ ਸਾਡੀ ਇੱਕ ਕਹਿੰਦੇ ਨੇ ਵੱਖਰਾਪਨ ਹੈ ਸਾਡਾ।
ਬਿਲਕੁਲ, ਤੇ ਤੁਹਾਡੀ ਜਿਹੜੀ ਪਹਿਚਾਣ ਹੈ ਉਹ Bhangra ਹੈ, ਤੇ ਅੱਜ ਮੈਂ ਆਈ ਹਾਂ ਤਾਂ ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਤੇ ਮੇਰੇ ਨਾਲ ਵੀ ਤੁਸੀਂ ਦੋ ਸਟੈਪ ਕਰ ਸਕੋ।
ਹਾਂ ਬਿਲਕੁਲ ਜੀ, ਹਾਂ ਜੀ, ਚਲੋ ਜੀ, ਚਲੋ ਚਲੋ ਜੀ, ਹਾਂ ਜੀ,
ਤੇ ਤੁਹਾਡਾ ਉਹ ਵਾਲਾ ਗਾਣਾ ਮੇਰਾ ਫੇਵਰੇਟ ਹੈ, ਗੁੜ ਨਾਲੋਂ ਇਸ਼ਕ ਮਿੱਠਾ।
ਚਲੋ ਠੀਕ ਹੈ ਜੀ। ਉਹ ਗੁੜ ਨਾਲੋਂ ਇਸ਼ਕ ਮਿੱਠਾ ਹੋ ਹੋ, ਗੁੜ ਨਾਲੋਂ ਇਸ਼ਕ ਮਿੱਠਾ, ਹਾਏ ਹਾਏ ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ, ਉਹ ਗੁੜ ਨਾਲੋਂ ਇਸ਼ਕ ਮਿੱਠਾ ਹੋ ਹੋ, ਗੁੜ ਨਾਲੋਂ ਇਸ਼ਕ ਮਿੱਠਾ, ਹਾਏ ਹਾਏ ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ। ਉਹ ਟਿੰਗਣ ਅੰਗਣ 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 ਟਿੰਗਣ ਅੰਗਣ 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 ਟਿੰਗਣ ਅੰਗਣ ਅੰਗਣ ਅੰਗ, ਆਹਾ ਆਹਾ।
ਵੈਰੀ ਨਾਈਸ ਜੀ, thank you so much ਸਾਡੇ ਨਾਲ ਗੱਲ ਕਰਨ ਲਈ। ਬਹੁਤ ਚੰਗਾ ਲੱਗਿਆ ਅੱਜ ਤੁਹਾਨੂੰ ਸ਼ੂਟ ਕਰਦੇ ਹੋਏ, and all the best for your project.
ਬਹੁਤ ਮਿਹਰਬਾਨੀ ਜੀ, thank you very much, ਤੁਸੀਂ ਇੱਥੇ ਆਏ ਹੋ, thank you very much, thank you. ਸਾਰੇ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ, ਜਿੱਥੇ ਜਿੱਥੇ ਵੀ ਤੁਸੀਂ ਦੁਨੀਆ ਦੇ ਕੋਨੇ-ਕੋਨੇ ਤੇ ਬੈਠੇ ਹੋ, ਤੁਸੀਂ ਸਾਰੀਆਂ ਮੇਰੀਆਂ ਐਲਬਮ ਨੂੰ, ਮੇਰੇ ਗੀਤਾਂ ਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਨਵੀਂ ਐਲਬਮ ਮੈਂ ਲੈ ਕੇ ਆ ਰਿਹਾ ਮਾਈਡਸ ਟੱਚ ਥ੍ਰੀ, ਦੀਵਾਲੀ ਤੋਂ ਪਹਿਲਾਂ ਧਮਾਕਾ ਕਰਾਂਗੇ ਆਪਾਂ।
ਚੱਕ ਦਾਂਗੇ ਫੱਟੇ, ਤੁਸੀਂ ਇੰਜੋਏ ਕਰੋਗੇ, ਸੁਣੋਗੇ। ਦਸ ਗੀਤਾਂ ਦਾ ਗੁਲਦਸਤਾ ਹੈ, ਇੰਜੋਏ। Thank you, ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ।
Thank you. ਸੋ ਇਹ ਸਨ ਸਾਡੇ ਨਾਲ Malkit Singh, ਜਿਨ੍ਹਾਂ ਨੇ ਦਿਵਾਲੀ ਤੋਂ ਪਹਿਲਾਂ ਐਲਾਨ ਕਰ ਦਿੱਤਾ ਧਮਾਕੇ ਦਾ, ਤੇ ਹੁਣ ਢੋਲ ਵੀ ਵੱਜਣਾ ਸ਼ੁਰੂ ਹੋ ਗਿਆ ਤੇ Bhangra ਵੀ ਅਸੀਂ ਪਾ ਲਿਆ। ਉਮੀਦ ਹੈ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ।